ਲੋਕਾਂ ਵੱਲੋਂ ਲ- ਕਾਂਗਰਸੀ ਲੀਡਰ ਗੌਤਮ ਸੇਠ ਤੇ ਗੋਲੀਆਂ ਚਲਾਉਣ ਵਾਲਾ ਹਸਪਤਾਲ ਵਿੱਚੋਂ ਪੁਲਿਸ ਨੂੰ ਚੱਕਮਾਂ ਦੇ ਕੇ ਫਰਾਰ। ਪੁਲਿਸ ਅਧਿਕਾਰੀਆਂ ਨੂੰ ਪਈਆਂ ਭਾਜੜਾਂ। ਗੁਰਦਾਸਪੁਰ ਕਾਂਗਰਸੀ ਲੀਡਰ ਤੇ ਗੋਲੀ ਚਲਾਉਣ ਵਾਲਾ ਕਵਲਜੀਤ ਸਿੰਘ ਉਰਫ ਲਵਜੀਤ ਸਿੰਘ, ਜਿਸ ਦਾ ਪਿਛਲੇ ਦਿਨੀਂ ਇਨਕਾਊਂਟਰ ਕੀਤਾ ਗਿਆ ਸੀ, ਪੁਲਿਸ ਦੀ ਗ੍ਰਿਫਤ ਤੋਂ ਫਰਾਰ ਹੋ ਗਿਆ ਹੈ। ਕਮਲਜੀਤ ਸਿੰਘ ਉਰਫ ਲਵਜੀਤ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਸੀ, ਜਿੱਥੋਂ ਪੁਲਿਸ ਕਰਮਚਾਰੀਆਂ ਨੂੰ ਚੱਕਮਾ ਦੇ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਜ਼ਿਲ੍ਹਾ ਬਟਾਲਾ ਨੂੰ ਭਾਜੜਾਂ ਪਈਆਂ ਹੋਈਆਂ ਹਨ ਅਤੇ ਜ਼ਿਲ੍ਹੇ ਦੇ ਤਮਾਮ ਪੁਲਿਸ ਅਧਿਕਾਰੀਆਂ ਦੇ ਹੱਥ ਪੈਰ ਫੁੱਲੇ ਹੋਏ ਹਨ। ਇਕੱਠੇ ਕੀਤੀ ਗਈ ਜਾਣਕਾਰੀ ਅਨੁਸਾਰ ਦੁਪਹਿਰ ਕਰੀਬ ਦੋ ਵਜੇ ਦੇ ਆਸ-ਪਾਸ ਦੋਸ਼ੀ ਪੁਲਿਸ ਦੀ ਗ੍ਰਿਫਤ 'ਚੋਂ ਫਰਾਰ ਹੋ ਗਿਆ। ਬਟਾਲਾ ਪੁਲਿਸ ਨੇ ਇਸ ਦੋਸ਼ੀ ਨੂੰ ਪ੍ਰਾਈਵੇਟ ਰੂਮ ਵਿੱਚ ਰੱਖਿਆ ਹੋਇਆ ਸੀ, ਜਿੱਥੇ ਗਾਰਡ ਵੀ ਲੱਗੀ ਹੋਈ ਸੀ, ਪਰ ਦੋਸ਼ੀ ਇੰਨਾ ਸ਼ਾਤਰ ਸੀ ਕਿ ਹੱਥ ਘੜੀ ਵੀ ਬੈੱਡ ਤੇ ਹੀ ਛੱਡ ਗਿਆ ਤੇ ਪੁਲਿਸ ਦੀ ਨੱਕ ਥੱਲੇ ਫਰਾਰ ਹੋ ਗਿਆ। ਦੂਸਰੇ ਪਾਸੇ ਸਿਟੀ ਥਾਣੇ ਦੇ ਮੁਖੀ ਨੇ ਕਿਹਾ ਕਿ ਇੱਕ ਦੋਸ਼ੀ ਜੋ ਪਿਛਲੇ ਦਿਨੀਂ ਐਨਕਾਊਂਟਰ ਹੋਇਆ ਸੀ, ਉਹ ਜ਼ੇਰੇ ਇਲਾਜ ਸੀ, ਉਹ ਕਿਤੇ ਅੱਗੇ ਪਿੱਛੇ ਹੋ ਗਿਆ ਹੈ, ਬਹੁਤ ਜਲਦ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਆਓ ਦੇਖਦੇ ਹਾਂ twenty four x seven News Punjab ਤੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀ ਐਸ ਕਲਸੀ ਦੀ ਖਾਸ ਰਿਪੋਰਟ।
ਦੋਸ਼ੀ ਦਾਖਲ ਹੀ ਇੱਥੇ, ਅਰੈਸਟ ਹੋਈ ਉਹਦੀ।
ਹੂੰ।
ਉਹਦੇ ਬਾਰੇ ਪਤਾ ਲੱਗਾ ਵੀ ਉਹ- ਉਹਦੇ ਬਾਰੇ ਤੇ ਗੋਡੇ ਦੀ ਗੋਲੀ ਲੱਗੀ।
ਕਿੱਥੇ ਗੋਲੀ ਲੱਗੀ ਦੀ ਸੀ ਇਹਦੇ? ਇਹ ਕਿਹੜੇ ਕੇਸ 'ਚ ਇਹਨੂੰ ਫੜਿਆ ਸੀ ਉਦੋਂ?
ਇਹ ਆਪਣੇ ਅਹ, ਇੱਥੇ ਫਾਇਰ ਕੀਤਾ ਸੀ ਇਹਨਾਂ ਨੇ ਬਟਾਲੇ ਕੇ ਦੁਕਾਨ ਤੇ, ਉਹਦੇ ਸੰਬੰਧ ਵਿੱਚ।
ਜਿਹੜਾ ਕਾਂਗਰਸੀ ਲੀਡਰ ਤੇ ਫਾਇਰ ਕੀਤਾ ਸੀ, ਉਹੀ ਗੈਂਗਸਟਰ ਵਾ?
ਹਾਂ।
ਕਿੰਨੀ ਦੇਰ ਹੋ ਗਈ ਫਰਾਰ ਹੋਏ ਨੂੰ?
ਅਹ, ਦੇਖ ਰਹੇ, ਮੈਂ ਚੈੱਕ ਕਰਨ ਲੱਗਾ।
ਤੇ ਡਿਊਟੀ ਨਹੀਂ ਸੀ ਇੱਥੇ ਕਿਸੇ ਦੀ ਹੈਗੀ?
ਹਾਂ, ਗਾਰਡ ਲੱਗੀ, ਦੇਖਣ ਲੱਗੀ ਕਿਸ ਤਰ੍ਹਾਂ ਨਿਕਲਿਆ ਉਹ, ਬਾਕੀ ਦੇਖ ਕੇ ਤੁਹਾਨੂੰ ਦੱਸਦਾ।
ਧੰਨਵਾਦ।